ਗੰਧਣ ਵੈਣ ਸੁਣਹਿ ਉਰਝਾਵਹਿ।
ਫਿਰ ਸਤਿਗੁਰੂ ਜੀ ਕਹਿੰਦੇ ਜਿਹੜੇ ਗੰਧਣ ਵਿਸ਼ੇ ਦੇ ਬਚਨ ਹਨਗੇ ਦੁਰਗੰਧੀ ਵਾਲੇ, ਉਹਨਾਂ ਬਚਨਾਂ ਨੂੰ ਸੁਣ ਸੁਣ ਕੇ, ਗੰਦਿਆਂ ਗੀਤਾਂ ਨੂੰ ਸੁਣ ਸੁਣ ਕੇ, ਭੈੜੀਆਂ ਕਹਾਣੀਆਂ ਨੂੰ ਸੁਣ ਸੁਣ ਕੇ, ਨਾਵਲਾਂ ਨੂੰ ਸੁਣ ਸੁਣ ਕੇ, ਇਹ ਗੰਦੀਆਂ ਗੱਲਾਂ ਨੂੰ, ਵਿਸ਼ੇ ਦੀਆਂ ਪੈਦਾ ਕਰਨ ਵਾਲੀਆਂ ਦੁਰਗੰਧੀ ਵਾਲੀਆਂ ਗੱਲਾਂ ਨੂੰ ਸੁਣ ਸੁਣ ਕੇ ਫਸ ਜਾਂਦਾ ਹੈ ਉਸ ਪਾਸੇ ਸੁਣਨ ਵਿੱਚ, ਦੇਖਣ ਵਿੱਚ।
ਨਾਮ ਲੈਤ ਅਲਕਾਇਆ।
ਜਦੋਂ ਮਹਾਰਾਜ ਦਾ ਭਜਨ ਕਰਨਾ ਉਦੋਂ ਤੈਨੂੰ ਆਲਸ ਆ ਜਾਂਦੀ ਹੈ, ਆਲਕ ਆਉਣ ਲੱਗ ਜਾਂਦੀ ਹੈ।
ਨਿੰਦ ਚਿੰਦ ਕਉ ਬਹੁਤ ਉਮਾਹਿ।
ਜਦੋਂ ਕਿਤੇ ਨਿੰਦਿਆ ਕਰਨੀ ਉਹ ਬੜਾ ਉਤਸ਼ਾਹ ਨਾਲ ਦੂਏ ਦੀ ਨਿੰਦਿਆ ਕਰਦਾ। ਜਦੋਂ ਆਪਦੀ ਚਿੰਦ ਉਸਤਤ ਕਰਨੀ ਹੋਵੇ ਬੜਾ ਖੁਸ਼ ਹੋ ਕੇ ਆਪਦੀ ਉਸਤਤੀ ਕਰਦਾ ਹੈ, ਬੜੇ ਉਤਸ਼ਾਹ ਦੇ ਸਹਿਤ ਲੱਗਾ ਰਹਿੰਦਾ ਹੈ।
ਬੂਝੀ ਉਲਟਾਇਆ।
ਤੇ ਜਦੋਂ Guru Sahib ਦੀ ਸਿੱਖਿਆ ਬੂਝੀ ਪੁੱਛਣੀ ਸੀ ਉਹਦੇ ਵੱਲ ਉਲਟੀ ਚੱਲਦਾ ਹੈ। ਕਦੇ ਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਪੁੱਛਦਾ ਹੀ ਨਹੀਂ। ਐਸਾ ਮੂਰਖ ਹੈ ਤੂੰ, ਬੂਝੀ ਉਲਟਾਇਆ। ਜਿਹੜੀ ਬੁੱਝਣੇ ਯੋਗ ਸੀ ਪਰਮੇਸ਼ਰ ਦੀ ਭਗਤੀ, ਉਸ ਵੱਲੋਂ ਉਲਟ ਚੱਲਦਾ ਹੈ।
ਪਰ ਧਨ ਪਰ ਤਨ ਪਰ ਤੀ ਨਿੰਦਾ।
ਅਤੇ ਪਰਾਇਆ ਧਨ, ਪਰ ਧਨ ਨੂੰ ਪਹਿਲਾਂ,
ਪਰ ਧਨ ਪਰ ਤਨ ਪਰ ਤੀ ਨਿੰਦਾ।
ਅਤੇ ਪਰਾਏ ਧਨ ਨੂੰ ਹਰ ਵਕਤ ਤੱਕਦਾ ਰਹਿੰਦਾ ਵੀ ਇਹਦੇ ਹਟ ਕੇ ਮੇਰੇ ਪਾਸ ਹੋ ਜੇ। ਪਰਾਏ ਤਨ ਪੁੱਤਰਾਂ ਨੂੰ ਗੋਲੇ ਆਪਦੇ ਬਣਾਉਣਾ ਚਾਹੁੰਦਾ ਹੈ, ਪਰਾਈਆਂ ਇਸਤਰੀਆਂ ਨੂੰ ਆਪਦੇ ਹੱਕ 'ਚ ਲਿਆਉਣਾ ਚਾਹੁੰਦਾ ਹੈ, ਪਰਾਈ ਨਿੰਦਿਆ ਕਰਦਾ ਰਹਿੰਦਾ ਹੈ।
ਅਖਾਦ ਖਾਹੇ ਹਰ ਕਾਇਆ।
ਅਖਾਦ ਨਾ ਖਾਣ ਵਾਲੀਆਂ ਗਊ ਦਾ ਮਾਸ ਵੀ ਨਹੀਂ ਛੱਡਦਾ ਖਾਣ ਤੋਂ। ਜਿਵੇਂ ਮੁਸਲਮਾਨਾਂ ਨੂੰ ਸੂਰ ਹੈ ਭੈੜਾ, ਇਸੇ ਪ੍ਰਕਾਰ ਹਿੰਦੂਆਂ ਨੂੰ ਗਊ ਦਾ ਮਾਸ ਹੈ। ਸਿੱਖਾਂ ਵਾਸਤੇ ਤਮਾਕੂ ਆਦਿਕ ਜਿਹੜੀਆਂ ਭੈੜੀਆਂ ਚੀਜ਼ਾਂ ਇਹ ਨਿਖਿੱਧ ਹਨਗੀਆਂ, ਇਹਨਾਂ ਨੂੰ ਨਹੀਂ ਛੱਡਦਾ। ਅਖਾਦ ਖਾਏ ਹਰ ਕਾਇਆ, ਨਾ ਖਾਣ ਵਾਲੀਆਂ ਚੀਜ਼ਾਂ ਨੂੰ ਖਾ ਖਾ ਕੇ ਹਲਕਿਆ ਫਿਰਦਾ ਹੈ।
ਸਾਚ ਧਰਮ ਸਿਉ ਰੁਚ ਨਹੀਂ ਆਵੈ।
ਐਡਾ ਲੋਭੀ ਹੋ ਗਿਆ, ਹਲਕੇ ਕੁੱਤੇ ਦੀ ਨਿਆਈ ਹੋ ਗਿਆ ਤੂੰ।
ਸਾਚ ਧਰਮ ਸਿਉ ਰੁਚ ਨਹੀਂ ਆਵੈ।
ਆਪਦੇ ਗੁਰੂ ਦੇ ਹੱਕ ਨੂੰ ਨਹੀਂ ਛੱਡਦਾ, ਗੁਰੂ ਕੀਆਂ ਗੋਲਕਾਂ ਵੀ ਭਰ ਲੈਣਾ, ਐਡਾ ਹਲਕਿਆ ਹੋਇਆ ਹੈ।
ਸਾਚ ਧਰਮ ਸਿਉ ਰੁਚ ਨਹੀਂ ਆਵੈ।
ਜਿਹੜਾ ਸੱਚਾ ਹੈ ਧਰਮ, ਸਤਿਗੁਰੂ ਸੱਚੇ ਪਾਤਸ਼ਾਹ ਦੀ ਦੱਸੀ ਹੋਈ ਸਿੱਖਿਆ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਆਪਦੇ ਧਰਮ ਵਿੱਚ ਸਚਾਈ 'ਚ ਰਹਿਣੇ ਕਰਕੇ ਸੁਭ ਸੰਤਾਨ ਪੈਦਾ ਹੋਣੀ ਹੈ, ਲੋਕ ਪਰਲੋਕ ਉਜਲਾ ਮੁਖ ਹੋਣਾ। ਇਉਂ ਸਚਾਈ ਵਾਲਾ ਜਿਹੜਾ ਧਰਮ ਹੈ, Guru Sahib ਦਾ ਦਿੱਤਾ ਹੋਇਆ, ਸਾਬਤ ਸੂਰਤ ਰੱਖਣੀ, ਅੰਮ੍ਰਿਤਧਾਰੀ ਹੋਣਾ, ਕੁਕਰਮ ਤੋਂ ਬਚਣਾ, ਪਰਾਇਆ ਹੱਕ ਨਾ ਤੱਕਣਾ, ਇਹ ਜਿਹੜਾ ਸੱਚਾ ਧਰਮ ਹੈ ਇਹਨਾਂ ਤੇ ਰੁਚੀ ਨਹੀਂ ਆਉਂਦੀ ਹੈ।
ਸਤ ਸੁਨਤ ਛੁਹਾਇਆ।
ਜਦੋਂ ਸੱਚਾ ਬਚਨ ਕਹਿ ਦਈਏ ਕਿ ਤੂੰ ਭਿਖਾਰੀ ਹੈ, ਉਸ ਵੇਲੇ ਸ਼ੋਭ ਗੁੱਸਾ ਆ ਜਾਂਦਾ ਤੈਨੂੰ, ਬੜਾ ਗੁੱਸਾ ਹੈ ਤੂੰ, ਅਣਖ ਰੱਖਦਾ ਆਪਦੇ ਜਾਣੇ।